ਦੇਖੀਂ ਥਾਣੇਦਾਰਾ, ਜਵਾਬ ਨਾ ਦੇ ਦੀਂ, ਨਹੀਂ ਕਿਤੇ।
ਨਹੀਂ ਕਿਤੇ ਕੀ?
ਚੱਲ ਵਧੀਆ ਫਿਰ।
ਤੁਸੀਂ ਸੁਣਾਓ।
ਐਨ ਠੀਕ ਹੈ।
ਹਾਏ ਤਾਂ ਮੇਰੇ ਘਰ ਵਾਲੇ ਦਾ ਸਿਵਾ ਵੀ ਠੰਡਾ ਨਹੀਂ ਹੋਇਆ ਤੇ ਤੁਸੀਂ ਮੇਰੇ ਵਿਆਹ ਦੀਆਂ ਗੱਲਾਂ ਕਰ ਰਹੇ ਹੋ।
ਬੇਬੇ, ਅੱਜ ਇਹਨੂੰ ਸਾਡਾ ਘਰ ਦਿਖ ਗਿਆ। ਉਦੋਂ ਕਿੱਥੇ ਸੀ ਇਹ ਚਾਚਾ ਜਦੋਂ ਸਾਡਾ ਬਾਪੂ ਮਰਿਆ ਸੀ?
ਮਨਜ਼ੂਰ ਹੈ ਮੈਨੂੰ।
ਮਨਜ਼ੂਰ ਆ?
ਹਾਂ ਜੀ।
ਪਰ ਮੈਨੂੰ ਮਨਜ਼ੂਰ ਨਹੀਂ ਚਾਚਾ।
ਓਏ, ਤੂੰ ਕੌਣ ਹੋਣਾ ਵਿੱਚ ਬੋਲਣ ਵਾਲਾ?
ਚਾਚਾ, ਤੈਨੂੰ ਪਤਾ ਹੀ ਹੈ, ਇਹ ਬਾਗ ਦਾਦੇ ਦੀ ਨਿਸ਼ਾਨੀ ਹੈ।
ਸਰਦਾਰ ਜੀ, ਮੈਨੂੰ ਤਾਂ ਨਹੀਂ ਲੱਗਦਾ ਵੀ ਡੀਲ ਹੋ ਜੂ ਇਹ।
ਓਏ ਸ਼ਮਸ਼ੇਰ ਸਿਆਂ, ਤੂੰ ਕੱਲ੍ਹ ਦੇ ਮੁੰਡਿਆਂ ਕੋਲੋਂ ਡਰ ਗਿਆ? ਓਏ, ਇਹ ਤਾਂ ਮੇਰੇ ਬਾਏਂ ਹੱਥ ਦਾ ਖੇਲ ਆ।
ਫਿਰ ਵੀ ਸਲਾਹ ਕਰ ਲਓ।
ਓਏ, ਤੂੰ ਸਭ ਕੁਝ ਮੇਰੇ ਤੇ ਛੱਡ ਦੇ, ਬਸ ਤੂੰ ਗੱਡੀ ਤੋਰ।
ਚਲ ਤੁਹਾਡੀ ਮਰਜ਼ੀ ਆ ਫਿਰ।
ਹਾਂ ਬੇਬੇ।
ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਧੀਏ।
ਹਾਂ ਬੇਬੇ।
ਧੀਏ, ਹੁਣ ਤਾਂ ਲੋਕੀ ਵੀ ਗੱਲਾਂ ਕਰਨ ਲੱਗ ਗਏ, ਸਾਰੀ ਰਿਸ਼ਤੇਦਾਰੀ ਵੀ ਗੱਲਾਂ ਕਰਦੀ ਹੈ। ਉਦਣ ਭਾਜੀ ਆਏ ਸੀਗੇ, ਉਹ ਵੀ ਬੋਲਦੇ ਸੀਗੇ।
ਕੀ ਬੋਲਦੇ?
ਪੁੱਤ, ਮੈਂ ਮੰਨਦੀ ਹਾਂ ਤੇਰਾ ਦੁੱਖ ਬਹੁਤ ਵੱਡਾ ਹੈ। ਪੁੱਤ, ਸਾਰੀ ਜ਼ਿੰਦਗੀ ਇਕੱਲੇ ਵੀ ਨਹੀਂ ਕੱਟੀ ਜਾਣੀ। ਪੁੱਤ, ਲੋਕੀ ਸਹੀ ਕਹਿੰਦੇ ਆ, ਤੈਨੂੰ ਸੁੱਖੇ ਤੋਂ ਚਾਦਰ ਪਵਾ ਲੈਣੀ ਚਾਹੀਦੀ ਹੈ।
ਨਹੀਂ ਨਹੀਂ ਬੇਬੇ, ਇਹ ਕੀ ਗੱਲ ਕਰਦੀ ਐ ਤੂੰ? ਮੈਂ ਸੁੱਖੇ ਨੂੰ ਆਪਦਾ ਦਿਓਰ ਨਹੀਂ, ਆਪਦਾ ਛੋਟਾ ਭਰਾ ਮੰਨਦੀ ਆ। ਮੈਂ ਸੁੱਖੋ ਤੇ ਮੱਖੋ ਦੇ ਬਹੁਤ ਸੁਪਨੇ ਦੇਖੇ ਨੇ।
ਤੂੰ ਕੱਲੀ ਨੇ ਆਪਣੇ ਸੁਪਨੇ ਨਹੀਂ ਦੇਖੇ। ਮੱਖੋ ਨੂੰ ਮੈਂ ਵੀ ਆਪਣੇ ਘਰ ਦੀ ਨੂੰਹ ਬਣਾਉਣਾ ਚਾਹੁੰਦੀ ਸੀ, ਪਰ ਹਾਲਾਤਾਂ ਦੇ ਅੱਗੇ ਅਸੀਂ ਇੰਨੇ ਹਾਰ ਗਏ ਆ ਕਿ ਰੱਬ ਨੂੰ ਕੀ ਪਤਾ ਕੀ ਮਨਜ਼ੂਰ ਹੈ।
ਨਹੀਂ ਨਹੀਂ ਬੇਬੇ, ਇਹ ਨਹੀਂ ਮੈਂ ਕਰ ਸਕਦੀ, ਇਹ ਨਹੀਂ ਮੇਰੇ ਤੋਂ।
ਰੱਬਾ, ਕਿਹੜੇ ਗੇੜਾਂ 'ਚ ਪਾਤਾ ਈ ਸਾਨੂੰ।
ਮੇਰੇ ਪਿਆਰੇ ਸੁੱਖੇ ਵੀਰ ਤੇ ਮੇਰੀ ਪਿਆਰੀ ਭੈਣ ਮੱਖੋ।
ਭਾਬੀ ਕਿਵੇਂ ਹੈ? ਏ ਭਾਬੀ, ਭਾਬੀ, ਏ ਭਾਬੀ, ਏ ਭਾਬੀ, ਏ ਭਾਬੀ, ਏ ਭਾਬੀ, ਦਵਾਈ ਪੀ ਗਿਆ। ਮੈਂ ਦਵਾਈ ਪੀ ਗਿਆ ਭਾਬੀ। ਇਹ ਕੀ ਕੀਤਾ ਤੂੰ?
ਧੀਏ, ਮੈਂ ਤਾਂ ਤੇਰਾ ਘਰ ਵਸਾਉਣ ਚੱਲ ਗਈ।
ਭਾਬੀ, ਤੇਰੇ ਬਿਨਾਂ ਕੌਣ ਲੱਗੂ? ਓ ਤੂੰ ਹੁੰਦਿਆਂ ਦੀ ਮੇਰੇ ਵੀ ਮੁੰਡੇ ਨੂੰ ਆਪਣਾ ਬਣਾ ਕੇ ਰੱਖ ਦੇ। ਓ ਭਾਬੀ।
ਓਏ ਥਾਣੇਦਾਰਾ, ਕੀ ਹਾਲ ਆ ਤੇਰਾ?
ਵਧੀਆ, ਜਾਂ ਵੱਡੇ ਸਰਦਾਰਾਂ ਸਿਰ ਤੇ ਹੱਥ ਹੁੰਦਾ ਵਧੀਆ ਹੁੰਦਾ।
ਚੁੱਪ ਕਰ ਓਏ, ਜਦੋਂ ਕੋਈ ਗੱਲ ਦਾ ਪਤਾ ਨਾ ਹੋਵੇ ਤਾਂ ਪੁੱਛੀਦਾ ਨਹੀਂ ਹੁੰਦਾ।
ਓਏ ਥਾਣੇਦਾਰਾ, ਤੈਨੂੰ ਮੈਂ ਦੱਸਦਾ, ਓਏ ਇਹ ਤਾਂ ਮੇਰੇ ਘਰ ਵਾਲੀ ਆ।
ਤੁਹਾਡੇ ਘਰ ਵਾਲੀ? ਇਹ ਤਾਂ ਸੁੱਖੀ ਦੇ ਹਾਣ ਦੀ ਲੱਗਦੀ ਆ। ਇਹ ਘਰ ਵਾਲੀ ਕਿਵੇਂ? ਤੇ ਸੁੱਖੀ ਮੁੰਡਾ ਕਿਹਦਾ?
ਓਏ ਥਾਣੇਦਾਰਾ, ਮੇਰਾ ਬਾਪੂ ਬਾਹਲੇ ਸ਼ੌਕੀਨ ਹੈ। ਇਹ ਤਾਂ ਗੁਜਰਾਤ ਗਿਆ ਸੀ ਮਾਲ ਲੈਣ। ਓਏ ਆਉਂਦਾ ਆਉਂਦਾ ਬਾਪੂ ਆਪਦਾ ਮਾਲ ਵੀ ਨਾਲੇ ਲਿਆਇਆ।
ਸਰਦਾਰ ਜੀ, ਬਾਹਲੇ ਸਕੀਮ ਹੋ। ਬੇਬੇ, ਹੁਣ ਤਾਂ ਨਾ ਘਰ ਬਾਗ ਖਾਣ ਨੂੰ ਆਉਂਦਾ। ਪਹਿਲਾਂ ਬਾਪੂ ਤੁਰ ਗਿਆ, ਫਿਰ ਜੀਤਾ ਬਾਈ, ਤੇ ਹੁਣ ਆਹ ਭਾਬੀ ਵੀ ਸਾਨੂੰ ਛੱਡ ਕੇ ਵਗ ਗਈ।
ਹਾਂ ਪੁੱਤ, ਰੱਬ ਦੇ ਅੱਗੇ ਇੱਥੇ ਤੇ ਇਨਸਾਨ ਹਾਰ ਜਾਂਦਾ, ਰੱਬ ਦੇ ਅੱਗੇ ਕਿਹਦੀ ਚੱਲਦੀ ਆ? ਤੂੰ ਮੇਰੀ ਕਿਸਮਤ ਦੇਖ ਪੁੱਤ, ਜਿਹਨੇ ਆਪਣਾ ਘਰ ਵਾਲਾ ਆਪਣੀ ਅੱਖੀਂ ਜਾਂਦੇ ਦੇਖ ਲਿਆ ਤੇ ਹੁਣ ਆਪਣਾ ਨੂੰਹ ਪੁੱਤ ਵੀ ਖੋਤਾ। ਪੁੱਤ, ਮੇਰਾ ਤੇ ਕਾਕੇ ਦਾ ਸਹਾਰਾ ਤੇ ਹੁਣ ਤੁਸੀਂ ਹੋ।
ਹਾਂ ਬੇਬੇ, ਅਸੀਂ ਮਿੱਟੂ ਨੂੰ ਮੈਂ ਬਹੁਤ ਪਿਆਰ ਨਾਲ ਪਾਲੂੰਗਾ।
ਚਲੋ ਛੱਡੋ, ਮੈਂ ਨਾ ਰੋਟੀ ਲੈ ਕੇ ਆਉਣੀ ਆ।
ਨਹੀਂ ਮੱਖੋ, ਮੈਂ ਰੋਟੀ ਨਹੀਂ ਖਾਣੀ, ਭੁੱਖ ਨਹੀਂ ਹੈਗੀ। ਬੇਬੇ, ਮੈਂ ਖੇਤ ਜਾ ਰਿਹਾ, ਥੋੜਾ ਜਿਹਾ ਥਾਂ ਵਾਹੁਣ ਵਾਲਾ ਸੀ, ਉਹ ਵਾਹ ਕੇ ਆਉਣਾ।
ਵੇ ਪੁੱਤ, ਰੋਟੀ ਤੇ ਖਾ ਜਾਂਦਾ। ਪੁੱਤ, ਜਾ ਜਾ ਕੇ ਤੂੰ ਰੋਟੀ ਪਕਾ ਲੈ, ਮੈਂ ਉਹਨੂੰ ਜਾ ਕੇ ਖੇਤ ਫੜਾ ਜਾਂਦੀ ਹਾਂ।
ਬੇਬੇ, ਤੇਰੇ ਤਾਂ ਪਹਿਲਾਂ ਹੀ ਗੋਡੇ ਦੁਖਦੇ ਨੇ, ਮੈਂ ਆਪੇ ਫੜਾਉਂਗੀ, ਮਿੱਠੂ ਨੂੰ ਲੈ ਜਾਊਂਗੀ ਨਾਲ। ਚੰਗਾ ਬੇਬੇ, ਮੈਂ ਬਣਾਉਣੀ ਆ ਰੋਟੀ।
ਬੇਬੇ ਬੇਬੇ, ਮੈਂ ਚਾਚੂ ਕੋਲੇ ਜਾਣਾ।
ਪੁੱਤ, ਧਿਆਨ ਨਾਲ ਜਾਈ।
ਸਮਰਾ ਲਿਆ ਕਰ ਚੱਜ ਨਾਲ ਮਿਸਤਰੀ ਤੋਂ।
ਉਹ ਐਂ ਕਰਾਂਗੇ, ਕਰਾ ਲਾਂਗੇ।
ਬਾਪ ਆ ਬੇਬੇ ਨੂੰ ਕੀ ਹੋ ਗਿਆ?
ਓਏ, ਇਹਨੂੰ ਕਿਆ ਵੱਜ ਗਿਆ? ਛੇਤੀ ਕਰ ਦੇ, ਛੇਤੀ ਲੈ ਜਾ ਇਹਨੂੰ ਫਟਾਫਟ।
ਤੂੰ ਘਰੇ ਖਿਆਲ ਰੱਖੀ ਬੇਬੇ, ਆਏ ਅਸੀਂ।
ਧਿਆਨ ਨਾਲ ਲੈ ਕੇ ਜਾਈ।
ਕੋਈ ਨੀ, ਕੋਈ ਨੀ।
ਹਾਏ ਓ ਰੱਬਾ, ਭਲੀ ਕਰੀ।
ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਆਹ ਦੇਖਿਓ ਜੀ, ਕੁੱਕਰ ਫਟ ਗਿਆ, ਸਾਰੀ ਦਾਲ ਚਿਹਰੇ ਤੇ ਪੈ ਗਈ, ਤਾਂ ਚਿਹਰਾ ਜਲ ਗਿਆ।
ਸਰ, ਇਹਨਾਂ ਦਾ ਚਿਹਰਾ ਬਹੁਤ ਪੂਰੀ ਤਰ੍ਹਾਂ ਜਲ ਚੁੱਕਿਆ ਹੈਗਾ ਤੇ ਇਹਨਾਂ ਦੀ ਪਲਾਸਟਰ ਸਰਜਰੀ ਕਰਾਉਣੀ ਪਊਗੀ। ਸਰ, ਇਹਨਾਂ ਦਾ ਚਿਹਰਾ ਪੂਰਾ ਚੇਂਜ ਹੋ ਜਾਊਗਾ।
ਨਹੀਂ, ਮੇਰਾ ਚਿਹਰਾ ਚੇਂਜ ਨਹੀਂ ਹੋਣਾ ਚਾਹੀਦਾ।
ਮੱਖੋ, ਕੋਈ ਗੱਲ ਨਹੀਂ।
ਨਹੀਂ।
ਮੇਰੀ ਗੱਲ ਸੁਣ, ਚਿਹਰੇ ਦੀ ਕੋਈ ਚੱਕਰ ਨਹੀਂ, ਇਹਦੀ ਜਾਨ ਬਚਣੀ ਚਾਹੀਦੀ ਹੈ ਜੀ।
ਨਹੀਂ।
ਮੈਂ ਚਿਹਰੇ ਨੂੰ ਨਹੀਂ, ਇਹਨੂੰ ਪਿਆਰ ਕੀਤਾ ਹੈ। ਠੀਕ ਹੈ, ਤੁਸੀਂ ਜਿਵੇਂ ਮਰਜ਼ੀ ਕਰੋ, ਚਾਹੇ ਪਲਾਸਟਰ ਸਰਜਰੀ ਕਰੋ, ਇਹਦੀ ਜਾਨ ਬਚਾ ਲਓ। ਮੰਗਿਆ, ਬੇਬੇ ਨੂੰ ਘਰੇ ਜਾਇਆ ਤੂੰ।
ਠੀਕ ਹੈ।
ਠੀਕ ਹੈ, ਮੈਂ ਆਪਰੇਸ਼ਨ ਕਰਾ ਕੇ ਆਉਂ।
ਬਾਈ ਵਾਲੀ ਉਹ ਸੱਜਣਾ ਬਈ, ਹੱਥ ਉੱਤੇ ਲਾਇਓ ਜੀ। ਆਜੋ, ਦੇਖਦੇ ਹਾਂ।
ਦੇਖ ਲਾਂਗੇ।
ਆਜੋ ਆਜੋ ਬਾਈ, ਆਜੋ। ਨਾ ਹੱਥ ਉੱਤੇ ਲਾਇਓ। ਕੋਈ ਨਹੀਂ, ਆਜੋ, ਦੇਖੀ ਜਾਊਗੀ।
ਰੁਕ ਜਾਓ, ਰੁਕ ਜਾਓ। ਸੋਹਣਿਓ, ਸਾਨੂੰ ਵੀ ਖਵਾ ਦਿਓ ਰੋਟੀ।
ਸੁੱਖੇ ਨੂੰ ਪਤਾ ਲੱਗ ਗਿਆ ਨਾ ਤੁਹਾਡੇ ਜੀਜੇ ਨੂੰ, ਤੁਹਾਨੂੰ ਜਾਨੋਂ ਮਾਰ ਦੂੰ।
ਬਲਾ ਸੁੱਖੇ ਨੂੰ ਅੱਜ ਦੇਖ ਹੀ ਲੈਂਦੇ ਹਾਂ।
ਪਰਾਂ ਮਰ ਗਈ।
ਇਹ ਬਾਈ ਦੀ ਨਾਮ ਦੀ ਨਾ ਰੋਟੀ ਖਾ ਜਾਂਦਾ ਬਾਈ, ਆਜੋ।
ਓਏ ਹੱਥਾਂ ਹੀ ਲਾਇਆ ਤੁਹਾਡੀ ਭਰਜਾਈ ਨੂੰ?
ਨਹੀਂ ਨਹੀਂ ਬਾਈ, ਬਿਲਕੁਲ ਨਹੀਂ।
ਵਧੀਆ, ਚੰਗਾ ਕੰਮ ਕੀਤਾ। ਅੱਜ ਮੂੰਹ ਕੌੜਾ ਕਰੀਏ।
ਚਲੋ।
ਚਲੋ ਆਜੋ।
ਕਰਤਾ ਭਰਤਾ ਟਰੱਕ ਫਿਰ?
ਗੱਡੀਆਂ ਭਰ
ਹਾਂ, ਉਹ ਲੋਡ ਹੋਈ ਵੀ ਆ, ਭੇਜ ਦਿਓ ਫਿਰ ਉਹ।
ਕੱਲ ਨੂੰ ਭੇਜ ਦਾਂਗੇ।
ਲਓ, ਸਰਦਾਰ ਵੀ ਆ ਗਿਆ।
ਉਹ ਠੀਕ ਠਾਕ ਹੋ?
ਵਧੀਆ ਵੀਰੇ।
ਉਹ ਸੈੱਲ ਦਾ ਕੰਮ ਠੀਕ ਠਾਕ ਚੱਲਦਾ?
ਬਹੁਤ ਵਧੀਆ ਚੱਲਦਾ ਸਰਦਾਰ ਜੀ। ਗੱਡੀਆਂ ਸਾਰੇ ਭਰੀਆਂ ਖੜੀਆਂ ਨੇ, ਆ ਲੋਡ ਕਰਕੇ ਤੋਰਨੀ ਨੇ ਆਪਾਂ ਨੇ। ਬਾਈ, ਤੈਨੂੰ ਗੱਲ ਪੁੱਛਾਂ, ਗੁੱਸਾ ਨਾ ਕਰੇ।
ਪੁੱਛ।
ਬਾਈ, ਰਨ ਤਾਂ ਤੁਸੀਂ ਸਹੀ ਟਿਕਾਈ ਫਿਰਦਾ।
ਗੱਲ ਸੁਣ ਓਏ, ਭਰਜਾਈ ਆ ਤੁਹਾਡੀ।
ਭਾਈ ਤਾਂ ਹੀ ਨਹੀਂ ਉਦਾਂ ਕੁਝ ਕਿਹਾ, ਨਹੀਂ ਕੱਚੇ ਨੂੰ ਖਾ ਜਾਂਦੇ।
ਗੱਲ ਸੁਣ ਲਓ ਸਾਰੇ ਧਿਆਨ ਨਾਲ, ਜਿਵੇਂ ਜੀਤੇ ਦਾ ਕੰਡਾ ਕੱਢਿਆ ਨਾ ਉਕਨੇ ਮੇਰੇ ਬਾਪ ਨੇ ਬਚਨੇ ਤਾਏ ਦਾ ਕੰਡਾ ਕੱਢਿਆ ਸੀ, ਹੁਣ ਉਕਨੇ ਸੁੱਖੇ ਦਾ ਕੱਢਣਾ।
ਅੱਛਾ, ਜੀਤਾ ਬਈ ਇਹਨੇ ਮਾਰਿਆ ਤੀ।
ਮੱਖੋ, ਮੈਂ ਤੈਨੂੰ ਕਿਹਾ ਸੀ ਨਾ ਰੋਟੀ ਨਾ ਲੈ ਕੇ ਆਈ।
ਜੀ ਖਾ ਲਓ ਰੋਟੀ ਤੁਸੀਂ।
ਉਹ ਯਾਰ ਮੈਨੂੰ ਭੁੱਖ ਨਹੀਂ ਹੈਗੀ, ਤੈਨੂੰ ਪਤਾ ਤਾਂ ਹੈਗਾ।
ਦੇਖੋ, ਮੈਂ ਸਮਝਦੀ ਹਾਂ ਨਾ ਤੁਹਾਡੀ ਗੱਲ, ਜੋ ਤੁਹਾਡੇ ਤੇ ਬੀਤ ਰਹੀ ਹੈ।
ਕੀ ਦੱਸਾਂ ਤੈਨੂੰ, ਜਿੱਦੇ ਦਾ ਬਾਈ ਗਿਆ ਨਾ।
ਮੈਂ ਸਮਝਦੀ ਹਾਂ, ਠੀਕ ਹੈ ਨਾ? ਤੁਸੀਂ ਨਾ ਐ ਨਾ ਕਰੋ, ਜੇ ਰੋਟੀ ਖਾਓਗੇ ਤਾਂ ਹੀ ਕੰਮ ਕਰੋਗੇ ਨਾ, ਜੇ ਤੁਸੀਂ ਕੁਝ ਖਾਓਗੇ ਨਹੀਂ ਤਾਂ ਕੰਮ ਕਿੱਥੋਂ ਕਰੋਗੇ?
ਚਲੋ ਉਹ ਤਾਂ ਗੱਲ ਤੇਰੀ ਠੀਕ ਹੈ, ਤੂੰ ਬੇਬੇ ਦਾ ਖਿਆਲ ਰੱਖਿਆ ਕਰ, ਬਾਈ ਤੋਂ ਬਾਅਦ ਉਹਦਾ ਬਹੁਤ ਔਖਾ ਹੈ।
ਮੈਂ
ਅੱਜ ਅੱਦੇ ਦਾ ਹੁਣ ਭਾਬੀ ਨੇ ਆਹ ਕੰਮ ਕਰਿਆ, ਬਹੁਤ ਹੋਇਆ।
ਬਾਈ, ਜੀਤਾ ਹੀਰੇ ਨੇ ਮਾਰਿਆ ਸੀ, ਉਹਨਾਂ ਸੁੱਖੀ ਨੇ ਮਾਰਿਆ, ਬਾਪੂ ਨੂੰ ਵੀ ਚਾਚੇ ਨੇ ਮਾਰਿਆ ਸੀ।
ਓਏ ਇਹ ਕੀ ਗੱਲ ਕਹਿ ਰਿਹਾ ਤੂੰ?
ਹਾਂ ਬਾਈ, ਮੈਂ ਕੰਨੀ ਸੁਣ ਕੇ ਆਇਆ, ਹੁਣ ਗੱਲਾਂ ਕਰਦੇ ਬੈਠੇ।
ਸੱਚ ਕਹਿ ਰਿਹਾ ਤੂੰ?
ਹਾਂ ਬਾਈ।
ਮੱਖੋ, ਤੂੰ ਜਾ ਘਰ ਨੂੰ।
ਸੁੱਖੇ, ਸੁੱਖੇ, ਬੇਬੇ ਨੂੰ ਦੱਸਦੀ ਆ ਜਾ ਕੇ। ਬੇਬੇ, ਬੇਬੇ।
ਬੇਬੇ, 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 ਸੁੱਖਾ ਸੁੱਖੀ ਨੂੰ ਮਾਰਨ ਗਿਆ ਖੇਤ। ਕੀ ਹੋ ਗਿਆ? ਕੀ ਹਾਂ ਬੇਬੇ, ਉਹਨੇ ਜੀਤੇ ਨੂੰ ਵੀ ਮਾਰਿਆ ਸੀਗਾ।
ਨੀ ਤੈਨੂੰ ਕਿਹਨੇ ਕਿਹਾ?
ਮੰਗੇ ਨੇ। ਬੇਬੇ ਚੱਲ ਖੇਤ। ਹਾਏ ਰੱਬਾ, ਕੀ ਕਰ ਬੈਠੇ ਹੈ?
ਏ ਚਾਚੀ, ਚਾਚਾ ਕਿੱਥੇ ਹੈ?
ਉਹ ਖੇਤ ਗਏ ਹੋਏ ਆ।
ਮੇਰਾ ਬਾਪ ਮਾਰਿਆ ਨਹੀਂ ਉਹਨੇ, ਆਪਦੇ ਸਾਲੇ ਨੇ ਟੱਕਰਿਆ ਕਰੂ ਦੇਖੀ।
ਸ਼ੁਕਰ ਹੈ ਰੱਬਾ, ਮੇਰਾ ਵੀ ਪੈੜਾ ਛੁੱਟੇਗਾ ਇਸ ਪ੍ਰੇਤ ਤੋਂ।
ਸਰਦਾਰ ਨੇ ਤਾਂ ਨਜ਼ਾਰਾ ਲਿਆ ਕੇ ਰੱਖਤਾ।
ਉਹ ਪਰਮਾਨ
ਉੱਠ ਮੇਰਾ ਸਾਲਿਆ।
ਅੜੇ ਨੂੰ ਫੜਨ ਵਾਲਾ ਤੇ ਘਰ ਨੂੰ ਫੋਨ।
ਅੱਲਾ ਹੋਲੀ ਲੈ। ਹੈਲੋ, ਓਏ ਥਾਣੇਦਾਰਾ, ਆ ਜਾ, ਆ ਤੇਰਾ ਸ਼ਿਕਾਰ ਬੰਨ ਕੇ ਰੱਖਿਆ ਹੋਇਆ, ਆ ਕੇ ਖੁਦ ਆਪਾਂ ਰਲ ਕੇ ਸ਼ਿਕਾਰ ਕਰਾਂਗੇ ਅੱਜ ਇਹਦਾ।
ਰੁਕ ਜਾ ਸੁਖਿਆ।
ਨਹੀਂ ਥਾਣੇਦਾਰਾ, ਅੱਜ ਨਾ ਰੋਕ, ਤੂੰ ਆਪਦਾ ਫਰਜ਼ ਪੂਰਾ ਕਰ, ਮੈਨੂੰ ਕਰਨ ਦੇ।
ਰੁਕ ਜਾ। ਤੂੰ ਇਹ ਕੀ ਕੀਤਾ ਹੈ?
ਇਹਨੇ ਮੇਰੇ ਬਾਪ ਨੂੰ ਮਾਰਿਆ ਤੀ ਨਾ, ਮੇਰੇ ਭਾਈ ਨੂੰ ਮਾਰਿਆ ਤੀ, ਮੈਂ ਬਦਲਾ ਲੈ ਲਿਆ। ਤੂੰ ਆਪਦਾ ਕਾਨੂੰਨ ਪੂਰਾ ਕਰ ਲੈ ਹੁਣ।
ਪੁਲਿਸ ਨੂੰ ਪਤਾ ਲੱਗ ਗਿਆ ਸੀਗਾ ਤੇਰੇ ਬਾਪ ਨੂੰ ਤੇ ਭਾਈ ਨੂੰ ਇਹਨਾਂ ਨੇ ਮਾਰਿਆ ਸੀਗਾ, ਤੇ ਅਸੀਂ ਆਪਣੇ ਆਪ ਕਰ ਲੈਂਦੇ ਸਾਰਾ ਕੁਝ।
ਉਹ ਤੂੰ ਤਾਂ ਕਰ ਲੈਂਦਾ, ਪਰ ਮੇਰੇ ਸੀਨੇ ਦੀ ਅੱਗ ਕਿਵੇਂ ਬੁਝਦੀ ਜਦ ਤੱਕ ਮੈਨੂੰ ਸਾਲੇ ਨੂੰ ਮਾਰ ਨਹੀਂ ਦਿੰਦਾ ਸੀ। ਥਾਣੇਦਾਰ।
ਮੈਂ ਪੁੱਤਾ ਕੀ ਕੀਤਾ ਸੀ?
ਬੇਬੇ, ਮੈਂ ਆਪਣਾ ਫਰਜ਼ ਨਿਭਾਤਾ। ਮੇਰੇ ਬਾਪੂ ਨੂੰ ਮਾਰਿਆ ਸੀ ਨਾ ਇਹਨੇ, ਆਹ ਪਿਆ ਸਾਲਾ ਵੱਢਿਆ। ਜਿਹਨੇ ਜੀਤੇ ਨੂੰ ਮਾਰਿਆ ਸੀ ਨਾ, ਆਹ ਪਿਆ ਪੈਂਦਾ ਸਾਲਾ।
ਤਾਂ ਕਰਨਾ ਹੀ ਸੀ।
ਦੇਖੋ, ਬੇਬੇ ਦਾ ਖਿਆਲ ਰੱਖੀ ਮੰਗੇ, ਬੇਬੇ ਨੂੰ ਤਕਲੀਫ ਨਾ ਹੋਵੇ। ਚੱਲ ਥਾਣੇਦਾਰਾ।
ਭਾਈ ਬੇਫਿਕਰ ਰਹਿ।